ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬੱਧਨੀ ਕਲਾਂ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਪਿੰਡ ਆਉਂਦਾ ਹੈ। ਤੇ ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਆ, ਇਹ ਬਾਈ ਦਾ ਘਰ ਆਉਂਦਾ ਦੋਸਤੋ, ਜਦੋਂ ਆਪਾਂ ਬੱਧਨੀ ਕਲਾਂ ਤੋਂ ਲੋਪੋ ਨੂੰ ਜਾਂਦੇ ਆ ਉਸ ਸੜਕ ਦੇ ਉੱਤੇ। ਪਸ਼ੂ ਪਾਲਣ ਦਾ ਕੰਮ ਹੈ ਤੇ ਆਮ ਘਰੇਲੂ ਪਸ਼ੂ ਪਾਲ ਕੇ ਵੀਰ ਨੀਲੀ ਰਾਵੀ ਨਸਲ ਦਾ ਇਹ ਬਾਈ ਸ਼ੌਂਕ ਰੱਖਦਾ। ਇਹਦੇ ਕੋਲ ਇਹ ਮੱਝਾਂ ਜਿਹੜੀਆਂ ਉਹ ਸਾਰੀਆਂ ਘਰੇ ਰੱਖੀਆਂ ਹੋਈਆਂ। ਇਹਨਾਂ ਦੇ ਵਿੱਚੋਂ ਹੀ ਅੱਜ ਇੱਕ ਝੋਟੀ, ਇੱਕ ਮੱਝ ਜਿਹੜੀ ਬਾਈ ਨੇ ਵਿਕਾਊ ਕੀਤੀ ਹੈ, ਇੱਕ ਚੰਗੇ ਝੋਟੇ ਦੀ ਧੀ ਹੈ ਦੋਸਤੋ। ਇਹਦੇ ਬਾਰੇ ਬਹੁਤੇ ਬਰੀਡਰ ਵੀਰ ਜਾਣਦੇ ਆ ਪਹਿਲਾਂ ਤੋਂ ਹੀ। ਸੋ ਇਹ ਝੋਟੀ ਵਿਕਾਊ ਹੈ, ਸੂਣ ਦੀਆਂ ਤਿਆਰੀਆਂ 'ਚ ਦੋਸਤੋ। ਆਪਾਂ ਡਿਟੇਲ ਬਾਈ ਤੋਂ ਲੈ ਲੈਂਦੇ ਆ, ਫਿਰ ਇਹ ਤੁਹਾਨੂੰ ਤੋਰ ਕੇ ਦਿਖਾਵਾਂਗੇ। ਬੇਨਤੀ ਸ਼ੁਰੂ 'ਚ ਹੀ ਆ ਵੀ ਜਿਹੜੇ ਵੀਰ ਨੂੰ ਇਹ ਮੱਝ ਪਸੰਦ ਆਊਗੀ, ਕੋਈ ਵੀ ਪਸ਼ੂ ਕਿਸੇ ਵੀ ਵੀਡੀਓ 'ਚੋਂ ਖਰੀਦਦੇ ਹੋ, ਤਸੱਲੀ ਕਰਨਾ ਹੱਕ ਹੁੰਦਾ। ਬਾਅਦ ਚ ਲਾਂਭਿਆਂ ਨਾਲੋਂ ਬਿਹਤਰ ਇਹ ਹੁੰਦਾ ਵੀ ਮਾਲਕ ਦੇ ਘਰੇ ਖੜੀ ਚੀਜ਼ ਜਿਹੜੀ ਉਹ ਚੰਗੀ ਤਰ੍ਹਾਂ ਦੇਖੀ ਪਰਖੀ ਜਾਵੇ। ਸੋ ਆਓ ਬਾਈ ਤੋਂ ਜਾਣਕਾਰੀ ਇਸ ਮੱਝ ਬਾਰੇ ਲਈਏ, ਫਿਰ ਇਹ ਤੋਰਾਂਗੇ। ਬਾਈ ਬਾਈ ਸਤਿ ਸ੍ਰੀ ਅਕਾਲ, ਨਾਮ ਦੱਸ ਦਿਓ ਬਾਈ ਆਪਣਾ।
ਸਤਿ ਸ਼੍ਰੀ ਅਕਾਲ ਵੀਰੇ। ਨਾ ਵੀਰੇ ਪਵਨਦੀਪ ਸਿੰਘ।
ਠੀਕ ਹੈ ਪਵਨਦੀਪ ਬਾਈ, ਪਸ਼ੂ ਤਾਂ ਇਹ ਘਰੇ ਹੀ ਰੱਖਦੇ ਹੋ ਤੁਸੀਂ ਹੈ ਨਾ ਸਰ?
ਹਾਂਜੀ, ਆਪਣੇ ਸ਼ੌਂਕ ਆ।
ਠੀਕ ਹੈ, ਜਿਹੜੀ ਅੱਜ ਇਹ ਮੱਝ ਆਪਾਂ ਵਿਕਾਊ ਕੀਤੀ ਹੈ ਬਾਈ, ਕਿੰਨਵਾਂ ਸੂਆ ਸੂਣਾ ਨੇ?
ਇਹ ਤੀਜਾ ਸੂਆ ਸੂਣੀ ਆ ਵੀਰੇ।
ਤੀਜਾ ਸੂਆ, ਘਰ ਦੀ ਝੋਟੀ ਇਹ?
ਹਾਂਜੀ, ਆਪਣੇ ਘਰ, ਹਾਂਜੀ, ਆਪਣੇ ਘਰ ਦੀ ਝੋਟੀ, ਆਪਣੇ ਘਰੇ ਪਲੀ ਆ ਇਹ।
ਠੀਕ ਹੈ, ਇਹ ਕਿਹੜੇ ਸਾਨ ਦੀ ਹੈ ਬਾਈ?
ਇਹ ਕੰਡੇ ਵਾਲੇ ਦੀ ਹੈ ਜੀ।
ਕੰਡੇ ਵਾਲੇ ਸਾਨ ਦੀ ਹੈ। ਗੱਭਣ ਹੁਣ ਕਿਹੜੇ ਤੋਂ?
ਗੱਭਣੇ ਜੱਟ ਬੁੱਲ ਆ ਜਿਹੜਾ ਜੀ, ਉਹ ਆਪਣੇ ਸੰਸਨੀ ਵਾਲ ਲੈ ਗਿਆ ਸੀ ਨਾ ਉੱਥੇ ਫਿਰ।
ਜੱਟ ਜਿਹੜਾ ਤੂਰ ਬਾਈ ਗੁਰਮੀਤ। ਠੀਕ ਹੈ, ਓਕੇ, ਉਸ ਬੁੱਲ ਦੀ, ਉਸ ਬੁੱਲ ਤੋਂ ਇਹ ਗੱਭਣ ਹੈ।
ਹਾਂਜੀ ਹਾਂਜੀ, ਇਹ ਜੀ ਤੁਹਾਡੇ ਹਿਸਾਬ ਨਾਲ ਦੇਖ ਲਓ, ਹਲੇ ਤਾਂ ਦਿਨ ਦੇ ਦੋ ਤਿੰਨ ਪਏ ਆ।
ਕਿੰਨੇ ਦਿਨ ਲਊ ਸੂਣ ਚ?
ਮੇਰਾ ਜਿਹੜੇ ਰਵਾ ਜੀ ਇਹ ਘੱਟੋ ਘੱਟ ਦਸ ਬਾਰਾਂ ਦਿਨ ਲੈ ਜਾਂਦਾ ਉੱਪਰ, ਜਿਹੜੀ ਦੀ ਮੱਝ ਸੀ ਉਹ ਵੀ।
ਜਾਣੀ ਮਨੇ ਹਫ਼ਤਾ ਕੁ ਮੰਨ ਲਈਏ ਵੀ ਲੈ ਜੂ।
ਹਾਂਜੀ, ਤੁਹਾਨੂੰ ਆਪ ਹੀ ਪਤਾ ਲੱਗ ਜਾਣਾ ਹਲੇ ਝੋਟੀ ਨਾਲ। ਇਹ ਤੁਹਾਨੂੰ ਮੈਂ ਇੱਕ ਹੋਰ ਬੇਨਤੀ ਕਰ ਦੇਣਾ, ਜਿਹੜੀ ਮੈਂ ਝੋਟੀ ਵੇਚਣੀ ਮਜਬੂਰੀ ਕਰਕੇ ਵੇਚ ਰਿਹਾ ਮੈਂ।
ਠੀਕ ਹੈ, ਹੂੰ, ਠੀਕ ਹੈ,
ਇਹ ਆਪਣੇ ਘਰ ਦੀ ਪਲੀ, ਆਪਾਂ ਵਪਾਰ ਦਾ ਕੰਮ ਨਹੀਂ, ਇਹ ਸਿਰਫ ਮਜਬੂਰੀ ਦੇ ਕਰਕੇ ਆ।
ਹੂੰ, ਠੀਕ ਹੈ। ਇਹ ਦੁੱਧ ਕਿੰਨਾ ਕੁ ਦੇ ਦਿੰਦੀ ਹੈ
ਦੁੱਧ ਤੁਸੀਂ ਆਪ ਹੀ ਹਿਸਾਬ ਲਓ, ਸਤਾਰਾਂ ਅਠਾਰਾਂ ਕਿਲੋ ਦੂਜੀ ਸੂਏ ਚ ਹੋਇਆ ਜੀ ਆਪਾਂ। ਇੱਕ ਨੰਬਰ ਸਭ ਤੋਂ ਵੱਡੀ ਪੋਜੀਸ਼ਨ ਇਹ ਤੁਹਾਨੂੰ, ਤੁਸੀਂ ਅੱਗੇ ਵੀਡੀਓ ਆਪਣੇ ਘਰੇ ਬਣਾ ਕੇ ਗਏ ਸੀ ਨਾ, ਇਹ ਝੋਟੀ ਨੂੰ ਕਿਸੇ ਬੱਚੇ ਦੀ ਲੋੜ ਨਹੀਂ ਜੀ, ਥਾਪੀ ਮਾਰੋ, ਨਾ ਕੋਈ ਚਾਟ ਦੀ ਲੋੜ ਆ, ਤੇ ਜਦੋਂ ਮਰਜ਼ੀ ਚੋਲੇ।
ਦੂਜੀ? ਹੂੰ ਹੂੰ, ਸਹੀ। ਮੇਰੇ ਖਿਆਲ ਚ ਉਸ ਵੀਡੀਓ ਉਸ ਵੀਡੀਓ ਚ ਆਪਾਂ ਦਿਖਾਇਆ ਸੀ ਸ਼ਾਇਦ।
ਹਾਂਜੀ, ਤੁਸੀਂ ਦਿਖਾਇਆ ਸੀਗਾ ਜੀ ਆਪਾਂ ਨੂੰ।
ਸਹੀ ਹੈ, ਠੀਕ ਹੈ,
ਤੇ ਝੋਟੀ ਨਹੀਂ ਸਾਊ ਆ, ਜਿਹੜਾ ਮਰਜ਼ੀ ਬਣਾ ਦੀ, ਕੋਈ ਬੰਦੇ ਵੀਹ ਕੋਲੇ ਖੜ ਕੇ ਚੋਲੇ ਨੂੰ, ਨਾ ਇਹਨੂੰ ਬੱਚੇ ਦੀ ਲੋੜ ਆ, ਨਾ ਇਹਨੂੰ ਚਾਟ, ਥਾਪੀ ਦੇ ਮਿਲਦੇ ਜੀ, ਇੰਨੀ ਠੰਡੀ ਸੀਲ ਝੋਟੀ ਆ।
ਠੀਕ। ਕੀ ਰੇਟ ਕਰ ਦਿੰਦੇ ਇਹਦਾ?
ਰੇੜੇ ਫੋਨ ਤੇ ਕਰਾਂਗੇ ਜੀ ਇਹਦਾ।
ਠੀਕ ਹੈ, ਰੇਟ ਫੋਨ ਤੇ ਖੋਲਿਓ ਬਾਈ, ਇਹਨੂੰ ਤੋਰ ਗਏ।
ਹਾਂਜੀ,
ਦੋਸਤੋ, ਇਹ ਝੋਟੀ ਕੰਡੇ ਵਾਲੇ ਬੁੱਲ ਦੀ ਹੈ। ਇਹ ਕੱਟੀ ਜਿਹੜੀ ਬਾਈ ਕੋਲ ਆ ਗਈ ਹੈ ਡਾਇਮੰਡ ਬੁੱਲ ਦੀ ਹੈ, ਜਿਹੜਾ ਬਾਈ ਸੁਖਵਿੰਦਰ ਕੋਲ ਹੈ, ਰਸਾਲ ਸਿੰਘ ਕੀ ਬਲੱਡ ਲਾਈਨ ਚੋਂ। ਸੋ ਇਹ ਝੋਟੀ ਦੇਖੋ ਤੁਸੀਂ, ਤੀਜਾ ਸੂਆ ਬਾਈ ਕਹਿੰਦਾ ਇਹਨੇ ਸੂਣਾ ਹੈ।
ਇਧਰ ਤੋਰ।
ਹਾਂ, ਇੱਧਰ ਨੂੰ ਤੋਰ ਲਾ ਬਾਈ। ਉਹ ਥਣ ਹਵਾਨਾ ਦੇਖ ਲਓ ਇਹਦਾ।
ਹਲੇ ਹਫਤਾ ਤੱਕ ਲੈ ਜਾਣਾ ਜੀ, ਹਲੇ ਪੁੜਿਆ ਪਾਣਾ ਦੀ ਕੋਈ ਨਹੀਂ ਹਲੇ ਬਾਈ ਤੇ ਜੀ,
ਠੀਕ ਹੈ, ਇੱਕ ਹਫਤਾ ਬਾਈ ਕਹਿੰਦਾ ਹਜੇ ਇਹ ਲੈ ਜੂਗੀ।
ਤੁਸੀਂ ਆਪ ਹੀ ਪਤਾ ਲੱਗ ਜਾਣਾ, ਹਲੇ ਤਾਂ ਬਾਲ ਵੀ ਨਹੀਂ ਕੱਟੇ।
ਸੋ ਦੇਖੋ ਇਹਦਾ ਸਟਰਕਚਰ ਦੋਸਤੋ, ਅੱਗੋਂ ਅੱਗੋਂ ਹੋਰ ਲੈ ਜਾ ਬਈ, ਅੱਗੇ ਤੋਰ ਦੇ ਹੋਰ। ਥਣਾਂ 'ਚ ਬਿੱਥੀ ਸੋਹਣੀ ਆ ਦੋਸਤੋ, ਢਾਂਚਾ ਬਹੁਤ ਸੋਹਣਾ ਝੋਟੀ ਦਾ।
ਲੱਤ ਬਹੁਤ ਛੋਟੀ, ਸਰੀਰ ਦੀ ਬਣਤਰ ਦੱਸਦੀ ਨਹੀਂ।
ਅੱਗੇ ਨੂੰ ਲੈ ਜਾਈਂ, ਗੇਟ ਵੱਲ ਨੂੰ ਲੈ ਜਾ ਭਾਵੇਂ।
ਨਾ ਬਤ।
ਟੇਢਾ ਕੱਟ ਆਉਂਦਾ ਦੋਸਤੋ, ਬਾਕੀ ਜੋ ਚੀਜ਼ ਹੈ ਉਹ ਤੁਹਾਡੇ ਸਾਹਮਣੇ ਆ। ਸਿੱਧੀ ਗੇਟ ਵੱਲ ਕੋਲ ਲੈ ਚੱਲ, ਤੋਰੀ ਚੱਲੀ ਇੱਧਰ ਨੂੰ। ਸੋ ਇਹਦਾ ਹਵਾਨਾ ਹੁਣ ਦੇਖ ਸਕਦੇ ਹੋ ਤੁਸੀਂ, ਇਹ ਕੰਡੇ ਵਾਲੇ ਬੁੱਲ ਦੀ ਧੀ ਹੈ। ਸੀਲ ਸ਼ਰੀਫ ਇੰਨੀ ਕਾ ਦੋਸਤੋ, ਉਦੋਂ ਵੀ ਬਾਈ ਗੋਹਾ ਕਰ ਲੈਂਦੀ। ਜਦੋਂ ਅਸੀਂ ਵੀਡੀਓ ਬਣਾਉਣ ਆਏ ਸੀ ਇੱਕ ਵਾਰ ਤੇ ਉਦੋਂ ਬਾਈ ਕਹਿੰਦਾ ਵੀ ਐਵੇਂ ਹੀ ਮਿਲ ਪੈਂਦੀ ਹੈ, ਤੇ ਐਵੇਂ ਹੀ ਬਾਈ ਧਾਰਾਂ ਮਾਰਨ ਲੱਗ ਗਿਆ ਤੇ ਕਰਮ ਵਾਲੀ ਨੇ ਜਿਹੜਾ ਉਹ ਧਾਰਾਂ ਲੈਣੀਆਂ ਸ਼ੁਰੂ ਕਰਤੀਆਂ ਤੇ ਨਾਲ ਹੀ ਪਸਮ ਆਈ।
ਇਹ ਦੋ, ਇੱਕ ਤਾਂ ਮਿਲਕ ਵੀ ਆ ਤੇ ਬਿਊਟੀ ਵੀ ਆ, ਦੋਨਾਂ ਚੀਜ਼ਾਂ 'ਚ ਪੈਣ ਵਾਲੀ ਝੋਟੀ ਆ ਬਾਈ ਇਹ।
ਹੂੰ ਸਹੀ।
ਨਾ ਪਤਾ।
ਸੋ ਚੰਗੇ ਢਾਂਚੇ ਦੀ ਝੋਟੀ ਦੋਸਤੋ ਵਿਕਾਊ ਆ, ਬਾਕੀ ਜਿਹਨੂੰ ਪਸੰਦ ਆਵੇ ਨਿਰਖ ਪਰਖ ਕਰ ਸਕਦੇ ਹੋ ਤੁਸੀਂ। ਹਵਾਨਾ ਹੁਣ ਤੁਸੀਂ ਇਹਦਾ ਦੇਖ ਸਕਦੇ ਹੋ।
ਜਗਜੀਤ ਬਾਈ, ਆਪਾਂ ਫੁੱਲ ਗਾਰੰਟੀ ਲਵਾਂਗੇ ਦੁੱਧ ਦੀ, ਤੇ ਇਹਦੀ ਜੇ ਕੋਈ ਹਿੱਲ ਵੀ ਜਾਵੇ ਇੱਕ ਪਰਸੈਂਟ, ਭਾਵੇਂ ਪੰਜਾਹ ਬੰਦੇ ਕੋਲੇ ਖੜ ਕੇ ਚੋਲੋ ਇਹਨੂੰ, ਜਮੀ ਨਹੀਂ ਸੀਲ ਇੰਨੀ ਝੋਟੀ।
ਹੂੰ ਠੀਕ ਹੈ। ਅੱਛਾ, ਇਹ ਇੱਕ ਗੱਲ ਦੱਸ ਦਿਓ ਜੇ ਵੀ ਜਿਵੇਂ ਹੁਣ ਆਪਾਂ ਤੋਰਦੇ ਵੀ ਆ, ਥੋੜਾ ਢਿੱਲਾਪਨ ਜਿਹਾ ਸਰੀਰ 'ਚ ਦਿਸਦਾ, ਕੋਈ ਪਿੱਛੇ ਪੁੱਛੇ ਦੀ ਕੋਈ ਇਦਾਂ ਦੀ ਕੋਈ ਸ਼ਿਕਾਇਤ ਨਹੀਂ?
ਆਪਾਂ ਜਿੱਥੇ ਮਰਜ਼ੀ ਫੁੱਲ ਗਾਰੰਟੀ ਲਵਾਂਗੇ ਇਹਦੀ, ਕੋਈ ਇੱਕ ਪਰਸੈਂਟ ਨਹੀਂ ਗਚਾਨ।
ਠੀਕ ਹੈ, ਠੀਕ ਹੈ, ਓਕੇ। ਸੋ ਦੋਸਤੋ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਹੈ, ਬਾਕੀ ਤੁਸੀਂ ਪਰਖ ਕਰ।
ਇਹ ਚ ਜੇ ਬਾਈ ਜੇ ਜੀ ਪ੍ਰੋਬਲਮ ਹੋਈ, ਆਪਣੇ ਭਰਾ ਦੀ ਕਿੱਲੇ ਤੇ ਬੰਨ ਜੇ ਕੋਈ ਪਸ਼ੂ, ਉਹ ਆਪਾਂ ਸਿਰ ਦਰਦੀ, ਆਪਣਾ ਕਿਹੜਾ ਵਪਾਰ ਦਾ ਕੰਮ ਆ ਬਾਈ,
ਹੂੰ ਸਹੀ ਸਹੀ ਹੈ। ਸੋ ਦੋਸਤੋ ਇਹ ਝੋਟੀ ਬਾਈ ਕਹਿੰਦਾ ਵੀ ਫੁੱਲ ਤਸੱਲੀ ਹਰੇਕ ਪੱਖ ਤੋਂ, ਲੋੜ ਆ ਵੀਰ ਨੂੰ, ਕੋਈ ਸੌ ਗਰਜਾਂ ਹੁੰਦੀਆਂ, ਸਹੀ ਹੈ, ਉਹਦੇ ਕਰਕੇ ਪਸ਼ੂ ਸੇਲ ਕਰਨੇ ਪੈਂਦੇ ਆ।
ਇਹ ਮਜਬੂਰੀ ਆ ਜੀ ਸਾਡੀ।
ਬਾਕੀ ਤੁਸੀਂ ਪਰਖ ਕਰ ਸਕਦੇ ਹੋ, ਤੁਹਾਡਾ ਹੱਕ ਬਣਦਾ। ਇਦਾਂ ਦਾ ਥਣ ਦਾ ਸਾਈਜ਼ ਹੈ ਦੱਸੋ।
ਹਲੇ ਮੈਨੂੰ ਥੋੜੀ ਵੱਧ ਮਜਬੂਰੀ ਆ, ਨਹੀਂ ਤਾਂ ਇੱਕ ਹਫ਼ਤਾ ਆਪਾਂ ਹੋਰ ਤੁਸੀਂ ਮੈਨੂੰ ਕਹੇ ਰੁਕ ਜਾਓ, ਪਰ ਥੋੜੀ ਘਰ ਦੀ ਮਜਬੂਰੀ ਐ ਜੀ ਕਰਕੇ ਮੈਂ ਝੋਟੀ ਛੇਤੀ ਵੇਚਣੀ ਪਈ ਆ ਪਹਿਲਾਂ।
ਹੂੰ ਚਲੋ ਕੋਈ ਗੱਲ ਨਹੀਂ ਬਾਈ। ਸੋ ਦੋਸਤੋ ਇਹ ਮੱਝ ਫੋਰ ਸੇਲ ਹੈ ਤੇ ਇਹ ਕੰਡੇ ਵਾਲੇ ਬੁੱਲ ਦੀ ਧੀ ਹੈ। ਸੋ ਜਿਹਨੂੰ ਜੱਚਦੀ ਹੈ ਤਾਂ ਤੁਸੀਂ ਕੰਟੈਕਟ ਕਰ ਲਿਓ ਬਾਈ। ਇਹਦੀ ਪੂਛ ਫੜੀ ਮੜਾ, ਹਵਾਨਾ ਦਿਖਾਈਏ ਫੇਰ ਇਹਦਾ।
ਹਲੇ ਨਾ ਪਤਾ।
ਠੀਕ ਹੈ, ਓਕੇ, ਛੱਡ ਦਿਓ ਬਾਈ।
ਆਹ ਵੀ ਦੇਖੋ ਵੀਰ, ਹਲੇ ਤਾਂ ਬਾਲ ਬੋਲੇ ਨੇ ਪੂਰੇ ਕੱਢ ਲੈਣੇ ਥੱਲੇ।
ਸੋ ਸੋ ਇਹ ਝੋਟੀ ਵਿਕਾਊ, ਛੱਡ ਦੇ ਬਾਈ ਪੂਛ। ਸੋ ਅੱਜ ਦੀ ਵੀਡੀਓ ਚ ਇੱਕ ਹੀ ਨਗ ਸੀ ਦੋਸਤੋ ਜਿਹੜਾ ਤੁਹਾਨੂੰ ਦਿਖਾਤਾ, ਬਾਕੀ ਫੇਰ ਕਦੇ ਵੀਡੀਓ ਬਣਾਵਾਂਗੇ। ਪਸ਼ੂ ਬਾਈ ਦੇ ਸਾਰੇ ਹੀ ਸੋਹਣੇ ਆ। ਧੰਨਵਾਦ।